ਖਰੜ ਦੇ ਗਰੀਨ ਇਨਕਲੇਵ ਵਿੱਚ ਮਕਾਨ ਨੰਬਰ ਤਰਵੰਜਾ, ਸੈਕਟਰ ਇੱਕ ਸੌ ਅਠਾਰਾਂ ਦੇ ਵਸਨੀਕ ਮਹਿੰਦਰ ਸਿੰਘ ਪੁੱਤਰ ਸਵਰਗਵਾਸੀ ਸਰਦਾਰ ਨੰਦ ਸਿੰਘ ਨੂੰ ਭਿਆਨਕ ਬਿਮਾਰੀਆਂ ਨੇ ਬੁਰੀ ਤਰ੍ਹਾਂ ਜਕੜ ਰੱਖਿਆ ਹੈ। ਮਹਿੰਦਰ ਸਿੰਘ ਜੀ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਹਨ, ਉਹਨਾਂ ਦੀ ਆਮਦਨੀ ਦਾ ਕੋਈ ਸਾਧਨ ਨਹੀਂ ਰਿਹਾ। ਆਏ ਦਿਨ ਮਹਿੰਗੀਆਂ ਦਵਾਈਆਂ, ਮਹਿੰਗੇ ਟੈਸਟ ਅਤੇ ਇੰਜੈਕਸ਼ਨਾਂ ਨੇ ਉਹਨਾਂ ਨੂੰ ਕਰਜਾਈ ਕਰ ਦਿੱਤਾ ਹੈ ਤੇ ਹੌਸਲਾ ਵੀ ਤੋੜ ਦਿੱਤਾ ਹੈ। ਇਹ ਦੱਸਣਯੋਗ ਹੈ ਕਿ ਮਹਿੰਦਰ ਸਿੰਘ ਜੀ ਖੁਦ ਇੱਕ ਸਮਾਜ ਸੇਵੀ ਹਨ ਤੇ ਐਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੇ ਨਜ਼ਦੀਕੀ ਸਾਥੀ ਹਨ। ਉਹ ਸਰਦਾਰ ਕੁੰਭੜਾ ਦੀ ਅਗਵਾਈ ਵਿੱਚ ਲੋਕਾਂ ਦੇ ਮਸਲਿਆਂ ਲਈ ਹਮੇਸ਼ਾ ਲੜਦੇ ਰਹੇ ਹਨ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਸਮਾਜ ਦੇ ਸੇਵਾਦਾਰ ਦੀ ਕੋਈ ਸਾਰ ਨਹੀਂ ਲੈ ਰਿਹਾ।
ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ ਜੀ। ਜੀ, ਮੇਰੇ ਹਸਬੈਂਡ ਨੂੰ ਕਈ ਬਿਮਾਰੀਆਂ, ਜਿਹਦੇ 'ਚ ਕਿਡਨੀ ਦੀ, ਲੀਵਰ ਸਿਰੋਸਿਸ ਹੈ ਔਰ ਨਾਲ ਹਾਰਟ ਪ੍ਰੋਬਲਮਸ ਹੈਗੀ ਹੈ, ਪਾਣੀ ਭਰਦਾ ਪੇਟ 'ਚ, ਜਿਹਦਾ ਇਲਾਜ ਕਰਾਉਣ ਲਈ ਮੈਨੂੰ ਹੈਲਪ ਦੀ ਲੋੜ ਹੈ, ਜਿਹਦੇ ਵਿੱਚ ਐਲਬੂਮਿਨ।
ਬਿਮਾਰੀਆਂ ਨਾਲ ਗ੍ਰਸਤ ਮਹਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਸਮੂਹ ਸਮਾਜ ਹਤੈਸ਼ੀਆਂ ਅਤੇ ਸੇਵਾ ਭਾਵਨਾ ਰੱਖਣ ਵਾਲਿਆਂ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਮਦਦ ਕਰੋ ਤੇ ਸਾਡੇ ਪਰਿਵਾਰ ਦੇ ਮੁਖੀ ਦੀ ਜ਼ਿੰਦਗੀ ਬਚਾਉਣ ਲਈ ਅੱਗੇ ਆਓ। ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਵੀ ਲੋਕਾਂ ਨੂੰ ਮਹਿੰਦਰ ਸਿੰਘ ਦੀ ਸਹਾਇਤਾ ਕਰਨ ਦੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਪ੍ਰੈਸ ਰਾਹੀਂ, ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਗਰੀਨ ਇਨਕਲੇਵ ਵਿੱਚ ਜਿਹੜਾ ਸਰਦਾਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਮਹਿੰਦਰ ਸਿੰਘ, son of Nand Singh, Green Enclave, house number ਤਰਵੰਜਾ, ਦਾਊਂ ਦਾ ਰਹਿਣ ਵਾਲਾ ਜੀ। ਕਿਰਾਏ ਪਰ, ਕਿਰਾਏ ਦੇ ਮਕਾਨ 'ਤੇ ਮੈਂ ਰਹਿੰਦਾ ਜੀ। ਮੈਨੂੰ ਤਿੰਨ ਚਾਰ ਬਿਮਾਰੀਆਂ ਇੰਨੀਆਂ ਜਿਹੀਆਂ ਲੱਗ ਗਈਆਂ ਜੀ ਕਿ ਮੇਰੇ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਕੱਲਾ ਇਕੱਲਾ ਜੀ ਮੈਂ ਘਰ ਦੇ ਵਿੱਚ ਕਮਾਉਣ ਵਾਲਾ ਅਤੇ ਹੁਣ ਮੇਰੀ ਕੋਈ ਮਦਦ ਨਹੀਂ ਹੈ ਕਿਸੇ ਵੱਲੋਂ, ਕੋਈ ਕਿਸੇ ਵੱਲੋਂ ਕੋਈ ਪੈਸਾ ਨਹੀਂ ਮਿਲ ਰਿਹਾ। ਇਸ ਕਰਕੇ ਮੇਰਾ ਇਲਾਜ ਦੇ ਵਿੱਚ ਕਮੀ ਹੋ ਰਹੀ ਹੈ, ਦੇਰੀ ਹੋ ਰਹੀ ਹੈ। ਮੇਰਾ ਇਲਾਜ ਜਿਹੜਾ ਉਹ ਪੀ ਜੀ ਆਈ ਤੋਂ ਚੱਲ ਰਿਹਾ ਹੈ ਅਤੇ ਜਿਹਦੇ ਵਿੱਚ ਪੱਚੀ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਮੇਰਾ ਦਵਾਈਆਂ ਦਾ ਖਰਚਾ ਹੈ ਜੀ। ਤੋ ਪਲੀਜ਼ ਮੇਰੀ ਵੱਧ ਤੋਂ ਵੱਧ ਮੇਰੀ ਮਦਦ ਕਰੋ, ਮੇਰੀ ਇਹੀ ਬੇਨਤੀ ਹੈ ਜੀ। ਅਗਰ ਮੇਰੀ ਇਹ ਬੇਨਤੀ ਕਬੂਲ ਹੋ ਜਾਵੇ ਤਾਂ ਲੋਕਾਂ ਦਾ ਮੈਂ ਬਹੁਤ ਧੰਨਵਾਦ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ। ਜੀ, ਮੇਰੇ ਹਸਬੈਂਡ ਨੂੰ ਕਈ ਬਿਮਾਰੀਆਂ, ਜਿਹਦੇ 'ਚ ਕਿਡਨੀ ਦੀ ਲੀਵਰ ਸਿਰੋਸਿਸ ਹੈ ਔਰ ਨਾਲ ਹਾਰਟ ਟਰਬਲਸ ਹੈਗੇ ਆ, ਪਾਣੀ ਭਰਦਾ ਪੇਟ 'ਚ, ਜਿਹਦਾ ਇਲਾਜ ਕਰਾਉਣ ਲਈ ਮੈਨੂੰ ਹੈਲਪ ਦੀ ਲੋੜ ਹੈ, ਜਿਹਦੇ ਵਿੱਚ ਐਲਬੂਮਿਨ ਦੇ ਇੰਜੈਕਸ਼ਨ ਚਾਰ ਲਿਖੇ ਹੋਏ ਆ ਡਾਕਟਰ ਨੇ ਔਰ ਉਹ ਸਾਡੇ ਪਹੁੰਚ ਤੋਂ ਬਾਹਰ ਹੈਗੇ ਹੈ, ਤਾਂ ਪਲੀਜ਼ ਸਾਡੀ ਜਿੰਨੀ ਹੋ ਸਕੇ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੀ ਅੱਜ ਪ੍ਰੈਸ ਰਾਹੀਂ, ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਗਰੀਨ ਇਨਕਲੇਵ ਵਿੱਚ ਜਿਹੜਾ ਸਰਦਾਰ ਮਹਿੰਦਰ ਸਿੰਘ ਜੀ ਸਾਡੇ ਯਾ ਮਿੱਤਰ ਹੈ ਜੀ, ਦੋਸਤ ਹੈ, ਮਿਲਣ ਗਿਲਣ ਵਾਲੇ ਮਿਲਣ ਵਰਤ ਸਾਰੇ। ਪਰ ਜਿਹੜੀਆਂ ਅੱਜ ਦੇਖਿਆ ਸੀ, ਖਬਰਸਾਰ ਲੈਣ ਆਏ ਸੀ, ਪਹਿਲਾਂ ਵੀ ਮੈਂ ਮੈਂ ਗੇੜਾ ਮਾਰ ਕੇ ਮਾਰ ਚੁੱਕਿਆ, ਤੇ ਇਹਦੀ ਜਿਵੇਂ ਮਾਲੀ ਹਾਲਤ ਪੈਸੇ ਪੱਖੋਂ ਬਹੁਤ ਕਮਜ਼ੋਰ ਹਾਲਤ ਹੈ, ਜਿਸ ਕਰਕੇ ਆਪਣਾ ਪੂਰਨ ਤੌਰ ਤੇ ਇਲਾਜ ਵੀ ਨਹੀਂ ਕਰਾ ਸਕਦਾ, ਜਿਸ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਕਹਿੰਦਾ ਹਰ ਮਹੀਨੇ ਜਿਹੜਾ ਮੇਰਾ ਖਰਚਾ ਜੀ। ਮੈਂ ਪੀਜੀਆਈ ਤੋਂ ਇਲਾਜ ਚੱਲ ਰਿਹਾ, ਸਾਰੀਆਂ ਰਿਪੋਰਟਾਂ ਦੇਖੀਆਂ ਤੇ ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਜਿਹੜੇ ਮਾਨਯੋਗ ਸਾਡੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਗੁਰਦੁਆਰਾ ਸਾਹਿਬਾਨ 'ਚ ਜਿਹੜੇ ਐਨ ਜੀ ਓ ਚਲਾ ਰਹੇ ਨੇ, ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਿਹੜਾ ਅਸੀਂ ਸਕਰੀਨ ਤੇ ਤੁਹਾਨੂੰ ਨੰਬਰ ਦੇ ਦਾਂਗੇ, ਪਰਿਵਾਰ ਨੂੰ ਮਿਲ ਕੇ ਜੋ ਮੇਰਾ ਵੀਰ ਹੈਲਪ ਕਰ ਸਕਦਾ ਮਿਲ ਕੇ ਕਰ ਦਿਓ, ਨਹੀਂ ਤਾਂ ਇਹਨਾਂ ਨਾਲ ਫੋਨ ਤੇ ਸੰਪਰਕ ਕਰਕੇ ਇਹਨਾਂ ਦੇ ਲਿਖੇ ਹੋਏ ਫੋਨ ਤੇ ਸੰਪਰਕ ਕਰ ਸਕਦੇ ਆ, ਤਾਂ ਇਹਦੀ ਜਿਹੜੀ ਹੈਲਪ ਕੀਤੀ ਜਾਵੇ ਤਾਂ ਕਿ ਤੁਹਾਡਾ ਜਿਹੜਾ ਇੱਕ ਇੱਕ ਪੈਸਾ ਇਸ ਵੀਰ ਦੇ ਇਲਾਜ ਲਈ ਲੱਗੇ, ਤਾਂ ਕਿ ਜਿਹੜੀ ਅਸਲ ਗੁਰੂ ਕੀ ਗੋਲਕ ਹੈ ਗਰੀਬ ਦਾ ਮੂੰਹ ਹੈ। ਇਸੇ ਤਰ੍ਹਾਂ ਜੋ ਗੁਰੂ ਸਾਹਿਬਾਨਾਂ ਨੇ ਸਾਡੀ ਡਿਊਟੀ ਲਾਈ ਹੈ, ਸਮਰੱਥਾ ਬਖਸ਼ੀ ਜਿੰਨੇ ਕੁ ਉਨੀ ਕੁ ਅਸੀਂ ਇਹਨਾਂ ਦੀ ਹੈਲਪ ਮਦਦ ਕਰ ਰਹੇ ਹਾਂ। ਤੁਸੀਂ ਵੀ ਤੁਹਾਡਾ ਯੋਗਦਾਨ ਹੋਊਗਾ ਤਾਂ ਕਿ ਇਸ ਦੀ ਜਿਹੜੀ ਜ਼ਿੰਦਗੀ ਉਹ ਬਚੀ ਰਹੇ। ਤੁਹਾਡਾ ਸਾਰਿਆਂ ਤੋਂ ਆਸ ਕਰਦੇ ਹਾਂ ਇਸ ਵੀਰ ਦੀ ਜਿਹੜੀ ਪੂਰਨ ਤੌਰ ਤੇ ਮਦਦ ਹੋਏ ਤਾਂ ਕਿ ਇਲਾਜ ਪੱਖੋਂ ਕੋਈ ਕਿਸੇ ਪਾਸੇ ਕਮੀ ਨਾ ਰਹਿ ਜੇ, ਇਹਦਾ ਖਰਚਾ ਪੂਰਾ ਜਿਹੜਾ ਕਰੇ। ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਹੀ ਆਪਣੇ ਮੋਰਚੇ ਵੱਲੋਂ, ਐਸਸੀਬੀਸੀ ਮਹਾਪੰਚਾਇਤ ਵੱਲੋਂ, ਆਪਣੀ ਸੰਸਥਾ ਵੱਲੋਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਵੀਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।